ਇੱਧਰ ਹੋ ਗਏ ਨੇ ਮੰਮੀ ਵੀ ਤਿਆਰ। ਠੀਕ ਹੈ, ਤੇ ਮੰਮੀ ਚੱਲੀ ਪੇਕੇ ਤੇ ਡੈਡੀ ਚੱਲੇ ਸਹੁਰੇ। ਠੀਕ, ਅਸੀਂ ਦੇ ਦਿੱਤਾ ਸਰਪ੍ਰਾਈਜ਼ ਆਹ ਜਿਹੜਾ ਅਸੀਂ ਕੰਮ ਕਰਵਾਇਆ ਸੀ ਸਾਹਮਣੇ। ਠੀਕ ਹੈ, ਤੇ ਡੈਡੀ ਨੂੰ ਵਧੀਆ ਲੱਗਾ, ਡੈਡੀ ਦੇ ਆਉਣ ਤੋਂ ਪਹਿਲਾਂ ਕੰਮ ਹੀ ਮੁਕਾਤਾ ਸੀ। ਤੇ ਤਿਆਰ ਸਾਹਮਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਚੱਲੇ ਆਂ ਅੱਜ ਮੇਲਾ ਵੇਖਣ ਕੀੜੀ, ਆਪਣੇ ਨਾਨਕੇ ਸਹੁਰੇ। ਮੰਮੀ ਗੁਗਲੀ ਸਾਡੇ ਲੈਣ ਲੱਗੇ ਝੂਟਾ ਪੰਘੂੜੇ ਤੇ। ਇਧਰੋਂ ਪੂਰੀ ਨਹੀਂ ਬਣਨੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਸਾਰੇ ਵਧੀਆ ਠੀਕ ਠਾਕ ਹੋਣਗੇ। ਤੇ ਇੱਧਰ ਸਾਡੇ ਆ ਗਏ ਨੇ ਡੈਡੀ ਸਾਹਮਣੇ, ਤੇ ਡੈਡੀ ਨੂੰ ਅਸੀਂ ਦੇ ਦਿੱਤਾ ਸਰਪ੍ਰਾਈਜ਼ ਆਹ ਜਿਹੜਾ ਅਸੀਂ ਕੰਮ ਕਰਵਾਇਆ ਸੀ ਸਾਹਮਣੇ। ਤੇ ਡੈਡੀ ਨੂੰ ਵਧੀਆ ਲੱਗਾ, ਡੈਡੀ ਦੇ ਆਉਣ ਤੋਂ ਪਹਿਲਾਂ ਕੰਮ ਹੀ ਮੁਕਾਤਾ ਸੀ। ਤੇ ਅੱਜ ਆਪਾਂ ਚੱਲੇ ਆਂ ਕੀੜੀ ਅਫਗਾਨਾ, ਜੋ ਕਿ ਮੇਰੇ ਨੇ ਨਾਨਕੇ। ਠੀਕ ਹੈ ਜੀ, ਤੇ ਅੱਜ ਅਸੀਂ ਵੇਖਣਾ ਉੱਥੇ ਜਾ ਕੇ ਮੇਲਾ, ਕਿਉਂਕਿ ਸਰਾਧਾਂ 'ਚ ਆਉਂਦਾ ਸਾਲ ਦੀ ਸਾਲ, ਤੇ ਬਹੁਤ ਵਧੀਆ ਮੇਲਾ ਭਰਦਾ, ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ ਉੱਥੇ। ਤੇ ਇੱਧਰ ਹੋ ਗਏ ਨੇ ਮੰਮੀ ਵੀ ਤਿਆਰ। ਠੀਕ ਹੈ, ਤੇ ਮੰਮੀ ਚੱਲੀ ਪੇਕੇ ਤੇ ਡੈਡੀ ਚੱਲੇ ਸਹੁਰੇ। ਠੀਕ ਹੈ, ਤੇ ਅਸੀਂ ਚੱਲੇ ਨਾਨਕੇ। ਠੀਕ ਹੈ, ਤੇ ਆਪਾਂ ਜਾਣੀ ਕਿ ਇਹ ਸਾਰਾ ਕੰਮ ਕਰਵਾ ਲਿਆ ਸੀ ਡੈਡੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ। ਠੀਕ ਹੈ ਜੀ, ਇੱਧਰ ਰੂਮ 'ਚ ਵੀ। ਠੀਕ ਹੈ ਜੀ। ਤੇ ਇੱਧਰ ਸਾਡੀ ਪੂਨਮ ਹੋ ਗਈ ਹੈ ਤਿਆਰ ਸਾਹਮਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਚੱਲੇ ਆਂ ਅੱਜ ਮੇਲਾ ਵੇਖਣ ਕੀੜੀ, ਆਪਣੇ ਨਾਨਕੇ ਸਹੁਰੇ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਮੰਮੀ ਵੀ ਹੋ ਗਈ ਹੈ ਤਿਆਰ, ਤੇ ਇੱਧਰ ਹੋ ਗਏ ਨੇ ਡੈਡੀ ਵੀ ਤਿਆਰ, ਤੇ ਪ੍ਰਿਆ ਵੀ ਤਿਆਰ ਹੈ ਆਪਣੀ। ਤੇ ਨਿਆਣੇ ਸਾਡੇ ਜਿਹੜੇ ਨੇ ਉਹ ਸਕੂਲ ਤੋਂ ਸਿੱਧੇ ਉੱਧਰ ਆਉਣਗੇ ਕੀੜੀ ਉਹਨਾਂ ਦੀ। ਤੇ ਬਾਕੀ ਪੂਰਾ ਆਪਾਂ ਰੌਣਕ ਮੇਲਾ ਤੁਹਾਨੂੰ ਵਿਖਾਲਦੇ ਹਾਂ ਉੱਥੇ ਜਾ ਕੇ, ਠੀਕ ਹੈ ਜੀ। ਤੇ ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਪੂਰੀ ਵੇਖਿਓ, ਠੀਕ ਹੈ ਜੀ। ਤੇ ਮਿਲਦੇ ਹਾਂ ਤੁਹਾਨੂੰ ਕੀੜੀ ਅਫਗਾਨਾ ਜਾ ਕੇ, ਠੀਕ ਹੈ ਜੀ। ਰੌਣਕ ਮੇਲਾ ਵਿਖਾਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਤੇ ਦੀਵਾਨ ਲੱਗੇ ਨੇ ਜੀ, ਪਾਠ ਹੋਣ ਡਏ ਨੇ ਉੱਥੇ ਗੁਰਦੁਆਰੇ ਸਾਹਿਬ।
ਅਸੀਂ ਚੱਲ ਪਏ ਆਂ ਕੀੜੀ ਨੂੰ ਮੇਲਾ ਵੇਖਣ ਵਾਸਤੇ। ਇੱਧਰ ਸਾਡੀ ਪ੍ਰਿਆ, ਮੰਮੀ, ਜਸ਼ਨ। ਕਿੱਥੇ ਚੱਲੀ ਜਸ਼ਨ?
ਕੀੜੀ।
ਕੀ ਕਰਨ?
ਮੇਲਾ ਵੇਖਣ।
ਮੰਮਾ ਨੂੰ ਨਹੀਂ ਲਿਆਂਦਾ?
ਮੰਮਾ ਗਏ ਆਪਣੀ ਡਿਊਟੀ ਤੇ।
ਠੀਕ ਹੈ।
ਮੰਮਾ ਗਏ ਡਿਊਟੀ ਤੇ।
ਬੱਚੇ ਸਾਡੇ ਆਉਣੇ ਨੇ ਉਧਰੋਂ ਹੀ, ਸਕੂਲ ਹੀ ਬੱਸ ਤੇ। ਹਾਂਜੀ, ਮਨਕੀਰਤ ਨੇ ਵੀ ਉੱਥੇ ਆਉਣਾ ਤੇ ਗੁਰੀ ਤੇ ਖੁਸ਼ੀ ਵੀ ਉੱਥੇ ਹੀ ਆਉਣਗੇ। ਉੱਥੇ ਸਾਰੇ ਜਾਣੇ ਇਕੱਠੇ ਵੇਖਾਂਗੇ।
ਲਓ ਜੀ ਗਾਇਸ, ਆਪਾਂ ਪਹੁੰਚ ਗਏ ਹਾਂ ਜੀ ਆਪਣੇ ਨਾਨਕੇ ਪਿੰਡ ਤੇ ਸਿਰਫ 5 ਤੋਂ 7 ਮਿੰਟ ਦਾ ਰਸਤਾ ਸਾਡੇ ਹਰਚੋਵਾਲ ਤੋਂ ਕੀੜੀ ਅਫਗਾਨਾ। ਠੀਕ ਹੈ ਜੀ। ਤੇ ਇੱਧਰ ਸਾਡੀ ਫੈਮਿਲੀ, ਠੀਕ ਹੈ ਜੀ, ਤੇ ਇੱਧਰ ਸਾਡੇ ਡੈਡੀ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ। ਠੀਕ ਜੀ, ਸਾਹਮਣੇ। ਸਤਿ ਸ਼੍ਰੀ ਅਕਾਲ ਮਾਸੀ ਜੀ, ਕੀ ਹਾਲ ਚਾਲ ਜੀ? ਇੱਧਰ ਸਾਡੀ ਨਿੱਕੀ ਭਾਬੀ ਜੀ, ਠੀਕ ਹੈ ਜੀ। ਇੱਧਰ ਸਾਡੇ, ਸਤਿ ਸ੍ਰੀ ਅਕਾਲ ਭਾਬੀ ਜੀ, ਇਹ ਵੱਡੀ ਭਾਬੀ ਜੀ ਸਾਡੇ। ਸਤਿ ਸ੍ਰੀ ਅਕਾਲ ਜੀ ਕਮਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਹਾਂਜੀ।
ਤੈਨੂੰ ਆਵਾਜ਼ ਮਾਰੀ ਤੇ ਆਵਾਜ਼ ਦਿੱਤੀ ਮੈਂ।
ਲਓ ਜੀ, ਅਸੀਂ ਪਹੁੰਚ ਗਏ ਹਾਂ ਜੀ ਕੀੜੀ ਅਫਗਾਨਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਪੁਰਬ ਤੇ ਸਮਰਪਿਤ ਹੈ ਸਾਲਾਨਾ ਜੋੜ ਮੇਲਾ ਵਾ। ਠੀਕ ਹੈ ਜੀ, ਸਾਲ ਦੀ ਸਾਲ ਬਹੁਤ ਸ਼ਰਧਾ ਪੂਰਵਕ ਮੇਲਾ ਮਨਾਇਆ ਜਾਂਦਾ ਹੈ ਜੀ। ਠੀਕ ਹੈ ਜੀ, ਤੇ ਹੁਣ ਆਪਾਂ ਚੱਲੇ ਆਂ ਮੇਲੇ ਵੱਲ ਨੂੰ ਤੇ ਰੌਣਕ ਮੇਲਾ ਵਿਖਾਲਦੇ ਆ ਤੁਹਾਨੂੰ ਸਾਰਿਆਂ ਨੂੰ। ਠੀਕ ਹੈ ਜੀ, ਵੀਡੀਓ ਪੂਰੀ ਵੇਖਿਓ, ਵੀਡੀਓ ਤੇ ਸਕਿਪ ਨਾ ਕਰਿਓ।
ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ ਇਸ ਦੁਨੀਆ ਤੇ ਬਹੁਤ ਸਾਰੇ ਪੈਗੰਬਰ ਹੋਏ। ਜਿੰਨੇ ਵੀ ਪੈਗੰਬਰ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਹੋਏ ਨੇ ਸਾਧ ਸੰਗਤ, ਉਹਨਾਂ ਨੂੰ ਕੇਵਲ ਤੇ ਕੇਵਲ ਉਹਨਾਂ ਦੇ ਧਰਮ ਦੇ ਲੋਕ ਯਾਦ ਕਰਦੇ ਨੇ।
ਸਤਿ ਸ੍ਰੀ ਅਕਾਲ ਬਾਬੂ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਆ ਮੂੰਹ ਤੇ ਕੀ ਹੋਇਆ ਈ ਓ?
ਝੂਟੇ ਲਏ।
ਹਾਂ, ਸੱਟ ਲੱਗ ਗਈ ਆ?
ਨਹੀਂ, ਨਹੀਂ।
ਹਾਂ।
ਕਬੱਡੀ ਖੇਡਣ ਡਏ ਸੀ ਇੱਥੇ।
ਸਤਿ ਸ੍ਰੀ ਅਕਾਲ ਮਾਮੀ ਜੀ। ਤੁਹਾਨੂੰ ਵੀ ਬਹੁਤੀਆਂ ਬਹੁਤੀਆਂ।
ਬਾਬਾ, ਅੰਤ ਵਿੱਚ ਭਾਈ ਗੁਰਦਾਸ ਕਹਿੰਦੇ, ਜਾਹਲ ਪੀਰ ਜਗਤ ਗੁਰ ਬਾਬਾ। ਗੁਰੂ ਨਾਨਕ ਸਾਹਿਬ ਪੂਰੀ ਦੁਨੀਆ ਦੇ ਬਾਬੇ ਨੇ, ਗੁਰੂ ਨਾਨਕ ਸਾਹਿਬ ਪੂਰੀ ਦੁਨੀਆ ਦੇ ਪੀਰ ਨੇ ਤੇ ਗੁਰੂ ਨਾਨਕ ਸਾਹਿਬ ਪੂਰੀ ਦੁਨੀਆ ਦੇ ਗੁਰੂ ਨੇ, ਪੂਰੀ ਦੁਨੀਆ ਦੇ। ਸਾਧ ਸੰਗਤ, ਮੈਂ ਬੇਨਤੀ ਕਰਾਂ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੇ ਬਾਬਤ।
ਚਲੋ, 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 ਚਲੋ।
ਬਾਕੀ ਵੀ ਜੀ ਇੱਥੇ ਅੱਜ ਕਬੱਡੀ ਟੂਰਨਾਮੈਂਟ ਵੀ ਹੋਣੀ ਹੈ ਸ਼ਾਮਾਂ ਨੂੰ 4 ਵਜੇ, ਜੋ ਕਿ ਪੂਰੀ ਤਿਆਰੀ ਹੋ ਚੁੱਕੀ ਹੈ। ਠੀਕ ਹੈ ਜੀ, ਤੇ ਕੁਝ ਕੁ ਤਿਆਰੀ ਰਹਿ ਗਈ ਹੈ ਹੋਣ 'ਚ।
ਤੇ ਕਿਤੇ ਨਾ ਕਿਤੇ ਮਹਿਤਾ ਕਲਿਆਣ ਦਾਸ ਤੇ ਮਾਂ ਤ੍ਰਿਪਤਾ ਜੀ ਬੜੇ ਪਰੇਸ਼ਾਨ ਸਨ। ਨਹੀਂ ਸਾਧ ਸੰਗਤ, ਮੈਂ ਬੇਨਤੀ ਕਰਾਂ, ਏਦਾਂ ਦੀ ਕੋਈ ਗੱਲ ਨਹੀਂ। ਬਚਪਨ ਤੋਂ ਹੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਸਾਰੀਆਂ ਜ਼ਿੰਮੇਵਾਰੀਆਂ ਸੰਭਾਲੀਆਂ। ਭਾਗਾਂ ਵਾਲਿਓ, ਜਿਹੜਾ ਵੀ ਕੰਮ ਮਹਿਤਾ ਕਲਿਆਣ ਦਾਸ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਰਨ ਵਾਸਤੇ ਕਹਿੰਦੇ ਸੀ, ਮਹਾਰਾਜ ਬੜੀ ਲਗਨ ਦੇ ਨਾਲ ਕਰਦੇ ਸੀ। ਮਹਿਤਾ ਕਲਿਆਣ ਦਾਸ ਤੇ ਮਾਂ ਤ੍ਰਿਪਤਾ ਨੂੰ ਬੜਾ ਮਾਣ ਸੀ, ਬੜਾ ਪ੍ਰਾਊਡ ਸੀ ਵੀ ਰੱਬ ਨੇ ਸਾਨੂੰ
ਬਾਕੀ ਇੱਧਰ ਲੰਗਰ ਦੀ ਸੇਵਾ ਚੱਲਣ ਡਈ ਆ।
ਸਾਨੂੰ ਬੜਾ ਸਿਆਣਾ ਪੁੱਤਰ ਦਿੱਤਾ ਹੈ, ਰੱਬ ਨੇ ਸਾਨੂੰ ਆਹ ਨਾਨਕ ਵਰਗਾ ਪੁੱਤਰ ਦਿੱਤਾ ਹੈ। ਹੁਣ ਸਾਧ ਸੰਗਤ, ਇਹ ਵੀ ਗੱਲ ਕਹੀ ਜਾਂਦੀ ਹੈ ਵੀ ਮਹਿਤਾ ਕਲਿਆਣ ਦਾਸ ਤੇ ਮਾਂ ਤ੍ਰਿਪਤਾ ਨੇ ਦੁਖੀ ਹੋ ਕੇ
ਵੀਰਾ, ਬਰਗਰ ਕਿੱਦਾਂ ਲਾਇਆ? ਵਧੀਆ ਵਧੀਆ। ਹੋਰ ਵੇਖ ਲਓ ਵੀਰ, ਜਿਹੜੇ ਮੇਲੇ ਜਾਂਦੇ ਵੀਰਾਂ ਨੂੰ ਉੱਥੇ ਮਿਲਦਾ। ਠੀਕ ਹੈ, ਵੇਖ ਲਓ ਧਿਆਨ ਨਾਲ। ਹੋਰ ਠੀਕ ਠਾਕ? ਜੱਸਾ ਨਹੀਂ ਪਹੁੰਚਿਆ ਇੱਥੇ? ਜੱਸਾ ਆਉਣ ਵਾਲਾ? ਠੀਕ ਹੈ, ਠੀਕ ਹੈ। ਹੋਰ ਖਾਣਾ ਪੀਣਾ ਕੁਛ? ਲਓ ਜੀ, ਵੇਖੋ ਭਾਂਡੇ। ਡੋਲਣੀ ਆਵੇ ਨਿੱਕੀਆਂ ਨਿੱਕੀਆਂ।
100 ਦੇ ਚਾਰ ਭਾਂਡੇ।
ਹੌਲੀਆਂ ਬੜੀਆਂ ਨਾ।
100 ਦੇ ਚਾਰ ਭਾਂਡੇ।
ਹਾਂ। ਹੋਰ। ਇਹ 100 ਦੀਆਂ ਇਹ? ਐਵੇਂ ਝੂਠ। 150 ਦੇ ਦੋ ਨੇ। ਮੈਂ ਚੋਰ ਬਾਜ਼ਾਰ ਥੋੜ੍ਹੀ ਆਏ ਤੁਸੀਂ।
ਆਹ ਅੰਕਲ ਲੰਮੇ ਪਿਆ।
ਅੱਛਾ, ਠੀਕ ਹੈ, ਠੀਕ ਹੈ।
ਟਿੱਕੀਆਂ ਵਾਲਾ ਅੰਕਲ।
ਆਹ ਕੱਪ ਵੇ।
ਉਹ ਵੇਖੋ ਤੁਹਾਡੀਆਂ ਗਲਾਸੀਆਂ।
ਆਹੋ ਹੀ ਓਏ, ਆਹ ਸ਼ਾਟ। ਆਹ ਠੀਕ ਹੀ ਨਿੱਕੇ ਨਿੱਕੇ ਸ਼ਾਟ ਓਏ। ਇਹ ਕਿੰਨੇ ਦਾ ਸੈੱਟ?
ਵੈਸੇ ਸੋਹਣੀਆਂ ਲੱਗਦੀਆਂ ਉਦਾਂ ਵੀ। ਇਹਦਾ ਕੀ ਰੇਟ ਆ ਭਾਜੀ?
200 ਦੀ।
ਲੈਣੀ ਹੈ?
ਚੱਲ ਰੱਖ ਦੇ, ਬਾਅਦ ਵੇਖ ਲੈਨੇ ਆਉਂਦੇ। ਜਾਣ ਲੱਗੇ ਲੈ ਲਾਂਗੇ।
200 ਦੀਆਂ ਛੇ ਤੇ ਨਹੀਂ ਲੈਣੀਆਂ, ਲੈਣੀਆਂ ਤੇ ਫਿਰ ਘੱਟ ਹੀ ਰੇਟ ਤੇ। ਮਨ ਹੁੰਦਾ ਤੇ ਮਨ ਦਾ ਵੀ ਟਾਈਮ ਵੇਖ ਲਓ, 1 ਵਜਣ ਵਾਲਾ।
ਉਹਨਾਂ ਨੇ ਆਉਂਦੇ ਕਹਿਣਾ ਮੈਨੂੰ ਆਹ ਪਿਸਤੌਲ ਚਾਹੀਦਾ, ਪਟਾਕੇ ਚਲਾਉਣੇ ਪਟਾਕੇ।
ਆਪਣੀ ਆਂਟੀ ਹੈ। ਸਤਿ ਸ਼੍ਰੀ ਅਕਾਲ ਆਂਟੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਬਹੁਤ ਹੀ ਪਿਆਰ।
ਔਰ ਬਹੁਤ ਸੱਚੀਆਂ ਗੱਲਾਂ ਕਹੀਆਂ ਨੇ। ਆਓ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ। ਆਹੋ, ਹਰਚੋਵਾਲ ਪੂਰਾ ਆਇਆ ਇੱਥੇ ਕੇ।
ਸਾਈਕਲ।
ਸਾਈਕਲ।
ਗੁਰੂ ਅਰਜਨ ਸਾਹਿਬ ਨੇ ਸੁੱਚੀ ਸੱਚੀ ਬਾਣੀ ਦੇ ਨਾਲ ਸੁੱਚਾ ਸੱਚਾ ਰਾਗ ਰਚਿਆ।
ਬੀੜਾ ਅੰਕਲ।
ਤੇ ਆਖਿਆ,
ਆਓਗੀ 10 ਰੁਪਏ, 20 ਰੁਪਏ।
ਹੋਇਆ ਨਾ ਕੋ ਹੋਆ ਨਾ ਕੋ ਹੋਏ। ਕਰਕੇ ਆਖੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ।
10 ਰੁਪਏ, 20 ਰੁਪਏ ਤੇਲ।
ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਗੁਰ ਸਤਿਗੁਰ ਸੰਗ ਕੀਨੇ ਹਮ
ਓ ਚਲ ਗਏ ਗੁਗਲੀ, ਆ ਉੱਤੇ। ਲਟਕੇ ਗਏ ਉੱਤੇ ਗੁਗਲੀ। ਮਜ਼ਾ ਆਇਆ?
ਆਹੋ, ਬੜਾ ਮਜ਼ਾ ਆਉਂਦਾ। ਮੈਂ ਤਾਂ ਐਵੇਂ ਡਰਦਾ ਰਹਿੰਦਾ ਸੀ, ਬੜਾ ਮਜ਼ਾ ਆਇਆ ਲੇਕਿਨ।
ਠੀਕ ਹੈ। ਚਲੋ ਠੀਕ ਹੈ।